ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ ਅੱਜ ਹਫ਼ਤਾਵਾਰੀ ਪ੍ਰੋਗਰਾਮ 'ਚ ਸੰਪਾਦਕੀ ਸਮਕਾਲ ਦਾ ਭਾਗ 14ਵਾਂ ਲੈ ਕੇ ਹਾਜ਼ਰ ਹਾਂ। Punjabi Tribune, Jagbani, Ajit, Punjabi Jagran, Spokesman ਅਤੇ ਨਵਾਂ ਜ਼ਮਾਨਾ ਅਖਬਾਰਾਂ ਦੀਆਂ ਸੰਪਾਦਕੀਆਂ 'ਚ ਲੰਘੇ ਹਫ਼ਤੇ ਦੌਰਾਨ ਜਿਹੜੇ ਮੁੱਦੇ ਭਾਰੂ ਰਹੇ, ਉਹਨਾਂ 'ਚ Shiromani Akali Dal ਦਾ ਸੰਕਟ, ਪੰਜਾਬ ਸਰਕਾਰ ਦੀ ਨਸ਼ਿਆਂ ਬਾਰੇ ਨਵੀਂ ਨੀਤੀ, ਹਰਿਆਣਾ ਦੀਆਂ ਸਰਹੱਦਾਂ ਤੇ ਚੱਲ ਰਿਹਾ ਕਿਸਾਨ ਅੰਦੋਲਨ, ਚੰਡੀਗੜ੍ਹ 'ਚ ਸਲਾਹਕਾਰ ਦੀ ਥਾਂ ਮੁੱਖ ਸਕੱਤਰ ਦੀ ਨਿਯੁਕਤੀ, ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਅਤੇ ਜਸਟਿਨ ਟਰੂਡੋ ਦਾ ਅਸਤੀਫਾ ਆਦਿ ਸ਼ਾਮਲ ਨੇ। ਗੱਲ ਕਰਦੇ ਹਾਂ ਅਕਾਲੀ ਦਲ ਦੇ ਸੰਕਟ ਤੋਂ। Shiromani Akali Dal ਦੀ ਵਰਕਿੰਗ ਕਮੇਟੀ ਨੇ ਤਕਰੀਬਨ 2 ਮਹੀਨਿਆਂ ਦੀ ਲੰਬੀ ਉਡੀਕ ਪਿੱਛੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਖਰਕਾਰ ਸ਼ੁੱਕਰਵਾਰ ਨੂੰ ਮਨਜ਼ੂਰ ਕਰ ਲਿਆ, ਪਰ ਇਸ ਬਾਰੇ ਕਿਸੇ ਪਾਸਿਓਂ ਵੀ ਤੁਰੰਤ ਸੰਪਾਦਕੀ ਟਿੱਪਣੀ ਨਹੀਂ ਆਈ। ajit ਅਖਬਾਰ ਨੂੰ ਆਮ ਕਰਕੇ ਪੰਥਕ ਅਤੇ ਪੰਜਾਬ ਮਸਲਿਆਂ ਦੀ ਪੈਰਵੀ ਕਰਨ ਵਾਲਾ ਅਖਬਾਰ ਮੰਨਿਆ ਜਾਂਦਾ ਹੈ, ਪਰ ਹੁਣ ਇਹ ਵੀ ਅਕਸਰ ਅਜਿਹੇ ਮਸਲਿਆਂ ਤੋਂ ਟਾਲਾ ਵੱਟ ਜਾਂਦਾ ਹੈ। ਅਖਬਾਰ ਨੇ ਕੇਂਦਰ ਸਰਕਾਰ ਦੀ ਖੇਤੀ ਮੰਡੀ ਨੀਤੀ ਖਰੜੇ ਬਾਰੇ ਵੀ ਕੋਈ ਟਿੱਪਣੀ ਨਹੀਂ ਕੀਤੀ। ਚੰਡੀਗੜ੍ਹ ਲਈ ਪ੍ਰਸ਼ਾਸਕ ਦੇ ਸਲਾਹਕਾਰ ਦੇ ਅਹੁਦੇ ਨੂੰ ਮੁੱਖ ਸਕੱਤਰ ਦਾ ਨਾਂ ਦੇਣ ਦੇ ਮਾਮਲੇ ਤੇ ਸਿਆਸਤ ਭਖੀ ਗਈ ਹੈ। ਕੇਂਦਰ ਵਿੱਚ ਸੱਤਾਧਾਰੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਪੰਜਾਬ ਦੀਆਂ ਸਾਰੀਆਂ ਮੁੱਖ ਸਿਆਸੀ ਧਿਰਾਂ ਨੇ ਮੋਦੀ ਸਰਕਾਰ ਦੀ ਇਸ ਕਾਰਵਾਈ ਬਾਰੇ ਬੜੀ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। jagbani ਅਤੇ ਨਵਾਂ ਜ਼ਮਾਨਾ ਨੂੰ ਛੱਡ ਕੇ ਸਾਰੀਆਂ ਮੁੱਖ ਅਖਬਾਰਾਂ ਨੇ ਇਸ ਮਸਲੇ ਤੇ ਸੰਪਾਦਕੀ ਟਿੱਪਣੀਆਂ ਕੀਤੀਆਂ। ajit ਲਿਖਦਾ ਹੈ ਕਿ ਕੇਂਦਰ ਗਿਣੀ ਮਿਥੀ ਸਾਜ਼ਿਸ਼ ਤਹਿਤ ਚੰਡੀਗੜ੍ਹ ਤੋਂ ਪੰਜਾਬ ਦਾ ਅਧਿਕਾਰ ਖਤਮ ਕਰਨ ਲਈ ਤਤਪਰ ਹੈ। ਅਖਬਾਰ ਨੇ ਨਿਸ਼ਾਨਦੇਹੀ ਕੀਤੀ ਹੈ ਕਿ ਇਸ ਹਾਲਾਤ ਲਈ ਪੰਜਾਬ ਦੀਆਂ ਸਿਆਸੀ ਧਿਰਾਂ ਹੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਪੰਜਾਬ ਦਾ ਕੇਸ ਸੂਝ ਤੇ ਸਿਆਣਪ ਨਾਲ ਨਹੀਂ ਲੜਿਆ ਅਤੇ ਨਾ ਹੀ ਸੂਬੇ ਦੇ ਖੁੱਸ ਰਹੇ ਹੱਕਾਂ ਦੀ ਰਾਖੀ ਕੀਤੀ। ਅਖਬਾਰ ਨੇ ਇਹ ਵੀ ਲਿਖਿਆ ਕਿ ਕੁਝ ਅਕਾਲੀ ਸਿਆਸਤਦਾਨਾਂ ਦੇ ਲਾਲਚ ਕਾਰਨ ਪੰਜਾਬ ਦੇ ਹਿੱਤਾਂ ਨੂੰ ਲਗਾਤਾਰ ਖੋਰਾ ਲੱਗਿਆ ਹੈ। ਹੁਣ ਇਸ ਮੁੱਦੇ ਤੇ ਆਮ ਆਦਮੀ ਪਾਰਟੀ, ਕਾਂਗਰਸ ਅਤੇ ਅਕਾਲੀ ਦਲ ਵੱਲੋਂ ਜਿਸ ਤਰ੍ਹਾਂ ਦਾ ਤਿੱਖਾ ਪ੍ਰਤੀਕਰਮ ਆਇਆ ਹੈ, ਉਸ ਤੋਂ ਸਾਫ਼ ਜ਼ਾਹਿਰ ਹੋ ਜਾਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕ ਕੇਂਦਰ ਦੀਆਂ ਅਜਿਹੀਆਂ ਚਾਲਾਂ ਸਫਲ ਨਹੀਂ ਹੋਣ ਦੇਣਗੇ।
punjabi tribune ਲਿਖਦਾ ਹੈ ਕਿ ਇਸ ਮਸਲੇ ਬਾਰੇ ਸਿਆਸੀ ਧਿਰਾਂ ਦੀ ਸਖਤ ਪ੍ਰਤੀਕਿਰਿਆ ਤੋਂ ਬਾਅਦ ਵੀ ਕੇਂਦਰ ਸਰਕਾਰ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ, ਜਿਸ ਤੋਂ ਪਤਾ ਲੱਗਦਾ ਹੈ ਕਿ ਪ੍ਰਗਟਾਏ ਜਾ ਰਹੇ ਖਦਸ਼ੇ ਨਿਰਮੂਲ ਨਹੀਂ। ਅਖਬਾਰ ਸਲਾਹ ਦਿੰਦਾ ਹੈ ਕਿ ਕੇਂਦਰ ਸਰਕਾਰ ਨੂੰ ਅਜਿਹੀਆਂ ਲੁਕਵੀਆਂ ਕਾਰਵਾਈਆਂ ਦੀ ਥਾਂ ਪੰਜਾਬ ਦੀ ਰਾਜਧਾਨੀ ਦਾ ਨਿਬੇੜਾ ਕਰਨਾ ਚਾਹੀਦਾ ਹੈ, ਜੋ ਤਕਰੀਬਨ 60 ਸਾਲ ਤੋਂ ਲਟਕ ਰਿਹਾ ਹੈ। ਨਾਲ ਹੀ ਲਿਖਿਆ ਹੈ ਕਿ ਪੰਜਾਬ ਸਰਕਾਰ ਅਤੇ ਸਾਰੀਆਂ ਸਿਆਸੀ ਧਿਰਾਂ ਇੱਕ ਮਤ ਹੋ ਕੇ ਕੇਂਦਰ ਸਰਕਾਰ ਕੋਲ ਜਾਣ। Punjabi jagran ਅਤੇ ਰੋਜ਼ਾਨਾ ਸਪੋਕਸਮੈਨ ਨੇ ਇਸ ਮਸਲੇ ਬਾਰੇ ਰਤਾ ਕੁ ਵੱਖਰੀ ਸੁਰ ਅਪਣਾਈ ਹੈ। Punjabi jagran ਨੇ ਲਿਖਿਆ ਹੈ ਕਿ ਕੇਂਦਰ ਸਰਕਾਰ ਚੰਡੀਗੜ੍ਹ ਵਿੱਚ ਵੱਡਾ ਫੇਰ ਬਦਲ ਕਰਨ ਦੀ ਤਿਆਰੀ ਵਿੱਚ ਹੈ। ਨਵੀਆਂ ਤਬਦੀਲੀਆਂ ਨਾਲ ਪੰਜਾਬ ਦਾ ਨਫਾ ਹੋਵੇਗਾ ਕਿ ਨੁਕਸਾਨ, ਇਹ ਤਾਂ ਆਉਣ ਵਾਲਾ ਹੀ ਸਮਾਂ ਦੱਸੇਗਾ। ਰੋਜ਼ਾਨਾ ਸਪੋਕਸਮੈਨ ਨੇ ਤਾਂ ਇਸ ਮਸਲੇ ਬਾਰੇ ਸਾਰੀ ਬਿਆਨਬਾਜ਼ੀ ਨੂੰ ਨਿਰੋਲ ਦੰਭ ਆਖਿਆ। ਅਖਬਾਰ ਲਿਖਦਾ ਹੈ ਕਿ ਅਹੁਦੇ ਦਾ ਨਾਂ ਬਦਲਣ ਨਾਲ ਉਸ ਦਾ ਸੁਭਾਅ ਨਹੀਂ ਬਦਲ ਜਾਂਦਾ। ਅਖਬਾਰ ਮੁਤਾਬਕ ਚੰਡੀਗੜ੍ਹ ਨਾਲ ਸੰਬੰਧਿਤ ਅਸਲ ਗੰਭੀਰ ਮਸਲਾ ਤਾਂ ਪੰਜਾਬੀ ਭਾਸ਼ਾਈ ਆਬਾਦੀ ਦੇ ਸੰਤੁਲਨ ਦਾ ਹੈ। ਚੰਡੀਗੜ੍ਹ ਦੀ ਦਿੱਖ ਹੁਣ ਪੰਜਾਬੀ ਜ਼ਰੂਰ ਹੈ, ਪਰ ਇਸ ਦਾ ਦਿਲ ਹੁਣ ਪੰਜਾਬੀ ਨਹੀਂ ਰਿਹਾ। ਸਰਕਾਰੀ ਅੰਕੜੇ ਦੱਸਦੇ ਨੇ ਕਿ ਚੰਡੀਗੜ੍ਹ ਦੇ ਸਿਰਫ 22% ਲੋਕ ਹੀ ਪੰਜਾਬੀ ਬੋਲਦੇ ਨੇ, 70% ਲੋਕ ਹਿੰਦੀ ਭਾਸ਼ੀ ਨੇ। ਅਖਬਾਰ ਸਵਾਲ ਕਰਦਾ ਹੈ ਕਿ ਆਬਾਦੀ ਵਿੱਚ ਆਏ ਇਸ ਵਿਗਾੜ ਲਈ ਕੌਣ ਜ਼ਿੰਮੇਵਾਰ ਹੈ? ਹੋਰ ਤਾਂ ਹੋਰ, ਚੰਡੀਗੜ੍ਹ ਵਿੱਚ ਪੈਂਦੇ ਪਿੰਡ ਹੁਣ ਪਿੰਡ ਨਹੀਂ ਰਹੇ, ਸਗੋਂ ਬਸਤੀਆਂ ਬਣ ਗਏ ਨੇ। ਇਹਨਾਂ ਪਿੰਡਾਂ ਵਿੱਚ 68% ਲੋਕ ਪੰਜਾਬੀ ਬੋਲਦੇ ਨਹੀਂ। ਇਹੀ ਨਹੀਂ, ਚੰਡੀਗੜ੍ਹ ਦੇ ਗੁਆਂਢ ਵਿੱਚ ਮੋਹਾਲੀ ਜ਼ਿਲ੍ਹਾ, ਜੋ ਕਿ ਪੰਜਾਬ ਦਾ ਹਿੱਸਾ ਹੈ, ਉੱਥੇ ਵੀ ਇਸ ਤਰ੍ਹਾਂ ਆਬਾਦੀ ਵਿਗਾੜ ਆਇਆ ਹੈ। ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਇਸ ਹਫ਼ਤੇ ਕਿਸਾਨਾਂ ਅਤੇ ਸਿੱਖ ਬੰਦੀਆਂ ਦੇ ਮਸਲੇ ਸਿਰਫ punjabi tribune ਨੇ ਵਿਚਾਰੇ। ਅਖਬਾਰ ਨੇ ਦੋਹਾਂ ਸੰਯੁਕਤ ਮੋਰਚਿਆਂ ਵਿਚਕਾਰ ਨੇੜਤਾ ਬਾਰੇ ਟਿੱਪਣੀ ਕੀਤੀ ਹੈ। ਅਖਬਾਰ ਨੇ ਕਿਹਾ ਕਿ ਕਿਸਾਨ ਆਗੂਆਂ ਨੂੰ ਭਰਾ ਮਾਰੂ ਜੰਗ ਤੋਂ ਬਚਣਾ ਚਾਹੀਦਾ ਹੈ ਅਤੇ ਆਪਣੀ ਲੜਾਈ ਦਾ ਰੁਖ ਕੇਂਦਰ ਸਰਕਾਰ ਵੱਲ ਸੇਧਿਤ ਕਰਨਾ ਚਾਹੀਦਾ ਹੈ।
ਸਿੱਖ ਬੰਦੀਆਂ ਦੀ ਰਿਹਾਈ ਲਈ ਕੀਤੇ ਪ੍ਰਦਰਸ਼ਨ ਬਾਰੇ ਅਖਬਾਰ ਲਿਖਦਾ ਹੈ ਕਿ ਇਸ ਪ੍ਰਦਰਸ਼ਨ ਨੇ ਬਹੁਤ ਸਾਰੇ ਸਵਾਲ ਉਭਾਰੇ ਨੇ। ਕੇਂਦਰ ਸਰਕਾਰ ਇਸ ਮਸਲੇ ਬਾਰੇ ਦੋ ਟੁਕ ਫੈਸਲਾ ਨਹੀਂ ਕਰ ਰਹੀ, ਕਿਉਂਕਿ ਸਿਆਸੀ ਤੌਰ ਤੇ ਇਸ ਨੂੰ ਵਾਰਾ ਨਹੀਂ ਖਾਂਦਾ। ਅਖਬਾਰ ਨੇ ਸਿੱਖ ਬੰਦੀਆਂ ਦੀ ਰਿਹਾਈ ਲਈ ਸਰਗਰਮ ਧਿਰਾਂ ਨੂੰ ਵੀ ਸਲਾਹ ਦਿੱਤੀ ਹੈ ਕਿ ਮਾਰਕੇਬਾਜ਼ੀ ਦੀ ਥਾਂ ਧੀਰਜ ਅਤੇ ਸੂਝ-ਬੂਝ ਨਾਲ ਹੀ ਮਸਲੇ ਨੂੰ ਅਗਾਂਹ ਵਧਾਉਣਾ ਚਾਹੀਦਾ ਹੈ। ਅਕਾਲੀ ਦਲ ਦੇ ਸੰਕਟ ਬਾਰੇ ਅਖਬਾਰ ਲਿਖਦਾ ਹੈ ਕਿ ਅਕਾਲੀ ਦਲ ਨੂੰ ਦੇਰ ਸਵੇਰ ਜਨਤਕ ਸਫਾਂ ਵਿੱਚ ਹੀ ਸਰਗਰਮ ਹੋਣਾ ਪਵੇਗਾ। ਲੋਕਾਂ ਕੋਲ ਜਾਣ ਤੋਂ ਸਿਵਾ ਹੁਣ ਕੋਈ ਚਾਰਾ ਬਾਕੀ ਨਹੀਂ ਬਚਿਆ। ਅਖਬਾਰ ਨੇ ਪੰਜਾਬ ਸਰਕਾਰ ਦੀ ਨਸ਼ਿਆਂ ਬਾਰੇ ਨੀਤੀ ਦੇ ਐਲਾਨ ਸੰਬੰਧੀ ਆਖਿਆ ਹੈ ਕਿ ਨਸ਼ਿਆਂ ਬਾਰੇ ਜਿੰਨੀ ਬਿਆਨਬਾਜ਼ੀ ਕੀਤੀ ਜਾਂਦੀ ਹੈ, ਜ਼ਮੀਨੀ ਪੱਧਰ ਤੇ ਓਨਾ ਕੰਮ ਨਹੀਂ ਕੀਤਾ ਜਾਂਦਾ। ਲੋਕਾਂ ਦੀਆਂ ਆਮ ਸ਼ਿਕਾਇਤਾਂ ਨੇ ਕਿ ਨਸ਼ਾ ਤਸਕਰਾਂ ਨੂੰ ਸ਼ਹਿ ਤੋਂ ਬਗੈਰ ਇਹ ਧੰਦਾ ਨਹੀਂ ਚੱਲ ਸਕਦਾ। ਲੋਕ ਧਾਰਨਾ ਵੀ ਇਹੀ ਹੈ ਕਿ ਸਿਆਸੀ ਇੱਛਾ ਸ਼ਕਤੀ ਅਤੇ ਪੁਲਿਸ ਦੀ ਇਮਾਨਦਾਰੀ ਹੀ ਇਸ ਸਮੱਸਿਆ ਤੋਂ ਨਿਜਾਤ ਦਵਾ ਸਕਦੀ ਹੈ। ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਵੀ ਅਸੀਂ ਪਿਛਲੇ ਪ੍ਰੋਗਰਾਮਾਂ ਵਿੱਚ ਇਹ ਤੱਥ ਉਭਾਰਿਆ ਸੀ ਕਿ punjabi tribune ਅਖਬਾਰ ਵੱਲੋਂ ਅੰਗਰੇਜ਼ੀ tribune ਅਖਬਾਰ ਵਾਲੇ ਸੰਪਾਦਕੀ ਹੀ ਅਨੁਵਾਦ ਕਰਕੇ ਛਾਪੇ ਜਾਂਦੇ ਰਹੇ। ਹੁਣ punjabi tribune ਨੇ ਆਪਣੇ ਸੰਪਾਦਕੀ ਲਿਖਣੇ ਸ਼ੁਰੂ ਕਰ ਦਿੱਤੇ ਨੇ, ਸਗੋਂ ਪੰਜਾਬ ਦੇ ਮਸਲਿਆਂ ਬਾਰੇ ਟਿੱਪਣੀਆਂ ਵੀ ਆਰੰਭ ਕੀਤੀਆਂ ਨੇ। ਇਸ ਹਫ਼ਤੇ ਦੇ ਸੰਪਾਦਕੀ ਇਸ ਤੱਥ ਦਾ ਸਬੂਤ ਨੇ। ਰੋਜ਼ਾਨਾ ਸਪੋਕਸਮੈਨ ਨੇ ਇੱਕ ਮੀਡੀਆ ਰਿਪੋਰਟ ਦੇ ਹਵਾਲੇ ਨਾਲ ਦੱਸਿਆ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇਸ ਵਕਤ 4.25 ਲੱਖ ਤੋਂ ਉੱਪਰ ਕੇਸ ਪੈਂਡਿੰਗ ਪਏ ਨੇ। 85% ਕੇਸਾਂ ਦੀ ਸੁਣਵਾਈ 1 ਸਾਲ ਤੋਂ ਹੋਈ ਹੀ ਨਹੀਂ। ਦਰਜਨਾਂ ਕੇਸ 40-40 ਸਾਲ ਪੁਰਾਣੇ ਨੇ। ਹਾਈ ਕੋਰਟ ਵਿੱਚ ਜੱਜਾਂ ਦੀਆਂ 85 ਅਸਾਮੀਆਂ ਨੇ, ਜਿਨ੍ਹਾਂ ਚੋਂ ਸਿਰਫ 55 ਹੀ ਭਰੀਆਂ ਹੋਈਆਂ ਨੇ, ਬਾਕੀ ਖਾਲੀ ਨੇ। ਅਖਬਾਰ ਨੇ ਇਸ ਨੂੰ ਅਫਸੋਸਨਾਕ ਵਰਤਾਰਾ ਆਖਿਆ। ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੂੰ ਸੰਪਾਦਕੀਆਂ ਵਿੱਚ ਪ੍ਰਮੁੱਖਤਾ ਦਿੱਤੀ ਗਈ ਹੈ। ajit ਨੇ ਤਾਂ ਇਸ ਮੁੱਦੇ ਤੇ ਸਗੋਂ 2 ਸੰਪਾਦਕੀਆਂ ਲਿਖੀਆਂ। ਅਖਬਾਰ ਲਿਖਦਾ ਹੈ ਕਿ ਦਿੱਲੀ ਵਿੱਚ ਪਿਛਲੇ ਇੱਕ ਦਹਾਕੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਰ ਐਤਕੀ ਪਾਰਟੀ ਆਪਣੇ ਦਿੱਲੀ ਮਾਡਲ ਦੀ ਥਾਂ ਪੰਜਾਬ ਮਾਡਲ ਬਾਰੇ ਦਿੱਲੀ ਵਿੱਚ ਪ੍ਰਚਾਰ ਕਰ ਰਹੀ ਹੈ।
ਅਖਬਾਰ ਨੇ ਦਿੱਲੀ ਦੀਆਂ ਤਿੰਨ ਅਹਿਮ ਸਿਆਸੀ ਧਿਰਾਂ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਦਾ ਇਤਿਹਾਸ ਫਰੋਲਦਿਆਂ ਲਿਖਿਆ ਹੈ ਕਿ ਇਹਨਾਂ ਚੋਣਾਂ ਦੇ ਨਤੀਜਿਆਂ ਦਾ ਅਸਰ ਦੇਸ਼ ਦੀ ਸਿਆਸਤ ਤੇ ਤਾਂ ਪੈਣਾ ਹੀ ਹੈ, ਪੰਜਾਬ ਦੀ ਸਿਆਸਤ ਤੇ ਵੀ ਪਵੇਗਾ। ਰੋਜ਼ਾਨਾ ਸਪੋਕਸਮੈਨ ਲਿਖਦਾ ਹੈ ਕਿ ਭਾਰਤੀ ਜਨਤਾ ਪਾਰਟੀ ਭਾਵੇਂ ਲੋਕ ਸਭਾ ਚੋਣਾਂ ਦੌਰਾਨ ਦਿੱਲੀ ਦੀਆਂ 7 ਦੀਆਂ 7 ਸੀਟਾਂ ਜਿੱਤਦੀ ਹੈ, ਪਰ ਵਿਧਾਨ ਸਭਾ ਚੋਣਾਂ ਵਿੱਚ ਇਹ ਬੁਰੀ ਤਰ੍ਹਾਂ ਪਸਤ ਹੋ ਜਾਂਦੀ ਹੈ। ਐਤਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲੋਕਪ੍ਰਿਯਤਾ ਦਾ ਸਹਾਰਾ ਲਿਆ ਜਾ ਰਿਹਾ ਹੈ। ਅਖਬਾਰ ਟਿੱਪਣੀ ਕਰਦਾ ਹੈ ਕਿ ਦਿੱਲੀ ਦੇ ਗਰੀਬਾਂ ਅਤੇ ਨਿਮਨ ਮੱਧ ਵਰਗ ਉੱਤੇ ਅਰਵਿੰਦ ਕੇਜਰੀਵਾਲ ਦੀ ਤਕੜੀ ਪਕੜ ਹੈ ਅਤੇ ਇਸ ਪਕੜ ਨੂੰ ਤੋੜਨਾ ਹੀ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਲਈ ਵੱਡੀ ਚੁਣੌਤੀ ਹੈ। ਨਵਾਂ ਜ਼ਮਾਨਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਤੇ ਚੁਟਕੀ ਲਈ ਹੈ। ਮੋਦੀ ਨੇ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਨੂੰ ਸ਼ੀਸ਼ ਮਹਿਲ ਦੱਸਦਿਆਂ ਘੇਰਨ ਦਾ ਯਤਨ ਕੀਤਾ ਹੈ, ਪਰ ਆਪ ਆਗੂ ਸੰਜੇ ਸਿੰਘ ਨੇ ਜਿਹੜੇ ਅੰਕੜੇ ਪ੍ਰੈਸ ਕਾਨਫਰੰਸ ਵਿੱਚ ਪੇਸ਼ ਕਰ ਦਿੱਤੇ, ਉਹਨਾਂ ਨਾਲ ਨਰਿੰਦਰ ਮੋਦੀ ਦਾ ਅਸਲ ਚਿਹਰਾ ਨੰਗਾ ਹੋ ਗਿਆ। ਅੰਕੜੇ ਇਹ ਹਨ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ ਉੱਤੇ 2700 ਕਰੋੜ ਲੱਗ ਚੁੱਕੇ ਨੇ। ਸੰਜੇ ਸਿੰਘ ਨੇ ਦੱਸਿਆ ਕਿ ਮੋਦੀ ਦੀ ਰਿਹਾਇਸ਼ ਤੇ 12-12 ਕਰੋੜ ਦੀਆਂ ਗੱਡੀਆਂ ਖੜ੍ਹੀਆਂ ਨੇ। ਘਰ ਅੰਦਰ 500 ਮਹਿੰਗੇ ਸੂਟ, 300 ਕਰੋੜ ਦੇ ਕਾਲੀਨ, 200 ਕਰੋੜ ਦੇ ਝੂਮਰ, ਲੱਖਾਂ ਰੁਪਏ ਦੇ ਪੈਨ। ਇਸ ਦੇ ਨਾਲ ਹੀ ਅਖਬਾਰ ਟਿੱਪਣੀ ਕਰਦਾ ਹੈ ਕਿ ਸੱਤਾਧਾਰੀ ਲੋਕ ਕਿਸ ਤਰ੍ਹਾਂ ਲੋਕਾਂ ਉੱਤੇ ਟੈਕਸ ਲਾ ਕੇ ਇਕੱਠਾ ਕੀਤਾ ਪੈਸਾ ਉਜਾੜ ਰਹੇ ਨੇ। ਨਵੇਂ ਵਾਇਰਸ HMPV ਬਾਰੇ ਟਿੱਪਣੀਆਂ ਕਰਦਿਆਂ ਰੋਜ਼ਾਨਾ ਸਪੋਕਸਮੈਨ ਲਿਖਦਾ ਹੈ ਕਿ ਇਲਾਜ ਨਾਲੋਂ ਸਾਵਧਾਨੀ ਹੀ ਭਲੀ ਹੈ। ਭਾਰਤ ਦਾ ਸਿਹਤ ਢਾਂਚਾ ਉਂਝ ਵੀ ਬਹੁਤ ਵਿਆਪਕ ਅਤੇ ਕਾਰਗਰ ਨਹੀਂ। 80% ਮਰੀਜ਼ਾਂ ਨੂੰ ਪ੍ਰਾਈਵੇਟ ਡਾਕਟਰਾਂ ਜਾਂ ਹਸਪਤਾਲਾਂ ਦਾ ਸਹਾਰਾ ਲੈਣਾ ਪੈਂਦਾ ਹੈ। ਇਸ ਲਈ ਸਰਕਾਰ ਨੂੰ ਸਰਕਾਰੀ ਅਤੇ ਪ੍ਰਾਈਵੇਟ ਸਿਹਤ ਸਹੂਲਤਾਂ ਵਿਚਕਾਰ ਸੁਚੱਜਾ ਤਾਲਮੇਲ ਬਿਠਾਉਣਾ ਚਾਹੀਦਾ ਹੈ। punjabi tribune ਲਿਖਦਾ ਹੈ ਕਿ ਅਜਿਹੇ ਹਮਲਿਆਂ ਦੇ ਮੁਕਾਬਲੇ ਲਈ ਸਿਹਤ ਸੰਭਾਲ ਦੇ ਬੁਨਿਆਦੀ ਢਾਂਚੇ ਵਿੱਚ ਵੱਧ ਤੋਂ ਵੱਧ ਨਿਵੇਸ਼ ਜ਼ਰੂਰੀ ਹੈ। ਉਂਝ ਸਰਕਾਰ ਦਾ ਹਾਲ ਇਹ ਹੈ ਕਿ ਸਿਹਤ ਅਤੇ ਸਿੱਖਿਆ ਦੇ ਖੇਤਰਾਂ ਤੋਂ ਇਹ ਹੱਥ ਪਿਛਾਂਹ ਖਿੱਚ ਰਹੀ ਹੈ। Punjabi jagran ਲਿਖਦਾ ਹੈ ਕਿ ਨਵੇਂ ਵਾਇਰਸ ਨੇ ਕਰੋਨਾ ਦੌਰ ਦਾ ਚੇਤਾ ਕਰਵਾ ਦਿੱਤਾ। ਅਖਬਾਰ ਨੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਅਫਵਾਹਾਂ ਤੋਂ ਬਚਣ ਦੀ ਸਲਾਹ ਦਿੱਤੀ ਹੈ। jagbani ਨੇ ਆਖਿਆ ਹੈ ਕਿ ਕਰੋਨਾ ਵਾਂਗ ਚੀਨ ਤੋਂ ਆਏ ਇਸ ਵਾਇਰਸ ਨੇ ਸਭ ਨੂੰ ਡਰਾ ਦਿੱਤਾ ਹੈ, ਹੁਣ ਸਾਵਧਾਨੀ ਵਰਤਣ ਤੇ ਜ਼ੋਰ ਦੇਣਾ ਚਾਹੀਦਾ ਹੈ।
ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ UGC ਦੇ ਨਵੇਂ ਖਰੜੇ ਬਾਰੇ ਟਿੱਪਣੀ ਕਰਦਿਆਂ punjabi tribune ਨੇ ਇਸ ਨੂੰ ਉੱਚ ਸਿੱਖਿਆ ਦੇ ਸਿਆਸੀਕਰਨ ਨਾਲ ਜੋੜਿਆ ਹੈ। ਅਖਬਾਰ ਲਿਖਦਾ ਹੈ ਕਿ ਪਹਿਲਾਂ ਸਿੱਖਿਆ ਸੁਧਾਰਾਂ ਦੇ ਨਾਂ ਤੇ ਕੌਮੀ ਸਿੱਖਿਆ ਨੀਤੀ ਲਿਆਂਦੀ ਗਈ ਅਤੇ ਹੁਣ UGC ਨਿਯਮਾਂ ਦਾ ਖਰੜਾ ਸਾਰੇ ਰਾਜਾਂ ਨੂੰ ਭੇਜਿਆ ਗਿਆ ਹੈ। ਇਸ ਵਿੱਚ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦੀ ਨਿਯੁਕਤ ਕਰਨ ਬਾਰੇ ਨਿਯਮਾਂ ਵਿੱਚ ਤਬਦੀਲੀਆਂ ਦੇ ਪ੍ਰਸਤਾਵ ਹਨ। ਅਖਬਾਰ ਆਖਦਾ ਹੈ ਕਿ ਅਕਾਦਮਿਕ ਸੰਸਥਾਵਾਂ ਨੂੰ ਸਿਆਸੀ ਅਖਾੜੇ ਨਾ ਬਣਾਇਆ ਜਾਵੇ। Punjabi jagran ਅਸਿੱਧੇ ਢੰਗ ਨਾਲ ਕੇਂਦਰ ਸਰਕਾਰ ਦੇ ਹੱਕ ਵਿੱਚ ਭੁਗਤਿਆ ਹੈ। ਲਿਖਦਾ ਹੈ ਕਿ ਇਹ ਸਮਾਂ ਹੀ ਦੱਸੇਗਾ ਕਿ ਇਸ ਨਾਲ ਭਲਾ ਹੋਵੇਗਾ ਜਾਂ ਉਲਟ ਨਤੀਜੇ ਨਿਕਲਣਗੇ। ਕੌਮਾਂਤਰੀ ਮਸਲਿਆਂ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਅਸਤੀਫਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ajit ਲਿਖਦਾ ਹੈ ਕਿ ਜਿਸ ਟਰੂਡੋ ਨੂੰ 2015 ਵਿੱਚ 44 ਸਾਲ ਦੀ ਉਮਰ 'ਚ ਵੱਡਾ ਹੁੰਗਾਰਾ ਮਿਲਿਆ, ਹੁਣ ਉਸ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਹੈ। ਉਸ ਦੀ ਬੇਹੱਦ ਉਦਾਰ ਨੀਤੀ ਨਾਲ ਵੱਡੀ ਗਿਣਤੀ ਪ੍ਰਵਾਸੀ ਕੈਨੇਡਾ ਵਿੱਚ ਦਾਖਲ ਹੋ ਗਏ, ਜਿਨ੍ਹਾਂ ਨੂੰ ਸੰਭਾਲਣ ਜੋਗਾ ਢਾਂਚਾ ਮੌਜੂਦ ਨਹੀਂ ਸੀ। ਸਿੱਟੇ ਵਜੋਂ ਬੇਰੁਜ਼ਗਾਰੀ ਅਤੇ ਬੇਚੈਨੀ ਵਧੀ ਤੇ ਰਹਿੰਦੀ ਕਸਰ ਮਹਿੰਗਾਈ ਨੇ ਕਰ ਦਿੱਤੀ। jagbani ਨੇ ਟਿੱਪਣੀ ਕੀਤੀ ਹੈ ਕਿ ਟਰੂਡੋ ਦੀਆਂ ਦਿਸ਼ਾਹੀਣ ਨੀਤੀਆਂ ਹੀ ਉਸ ਨੂੰ ਲੈ ਡੁੱਬੀਆਂ। ਅਖਬਾਰ ਉਮੀਦ ਕਰਦਾ ਹੈ ਕਿ ਹੁਣ ਕੈਨੇਡਾ ਅਤੇ ਭਾਰਤ ਦੇ ਸਬੰਧਾਂ ਵਿੱਚ ਸੁਧਾਰ ਆਵੇਗਾ। ਰੋਜ਼ਾਨਾ ਸਪੋਕਸਮੈਨ ਨੇ ਲਿਖਿਆ ਹੈ ਕਿ ਟਰੂਡੋ ਲੋਕਪ੍ਰਿਯਤਾ ਗੁਆ ਚੁੱਕੇ ਸਨ। ਸਫਾਰਤੀ ਪੁਆੜਿਆਂ ਅਤੇ ਆਰਥਿਕ ਨਿਘਾਰ ਨੇ ਬਲਦੀ ਤੇ ਤੇਲ ਪਾ ਦਿੱਤਾ। Punjabi jagran ਆਖਦਾ ਹੈ ਕਿ ਟਰੂਡੋ ਦੇ ਅਸਤੀਫੇ ਨੂੰ ਭਾਰਤ, ਖਾਸ ਕਰਕੇ ਪੰਜਾਬ ਦੇ ਨਜ਼ਰੀਏ ਤੋਂ ਵੀ ਵਿਚਾਰਿਆ ਜਾ ਰਿਹਾ ਹੈ। ਆਪਣੀਆਂ ਨੀਤੀਆਂ, ਖਾਲਿਸਤਾਨੀ ਆਗੂ ਹਰਦੀਪ ਨਿੱਜਰ ਦੇ ਕਤਲ ਅਤੇ ਪਾਰਟੀ ਦੇ ਅੰਦਰੂਨੀ ਕਲੇਸ਼ ਕਾਰਨ ਉਹ ਬੁਰੀ ਤਰ੍ਹਾਂ ਘਿਰ ਚੁੱਕੇ ਸਨ। punjabi tribune ਲਿਖਦਾ ਹੈ ਕਿ ਟਰੂਡੋ ਭਾਵੇਂ ਪੂਰਾ ਇੱਕ ਦਹਾਕਾ ਕੈਨੇਡਾ ਦੀ ਸਿਆਸਤ ਵਿੱਚ ਕੇਂਦਰ ਬਿੰਦੂ ਰਿਹਾ, ਪਰ ਅੱਜ ਉਸ ਦੀ ਪਾਰਟੀ ਬਹੁਤ ਬੁਰੇ ਦੌਰ ਵਿੱਚੋਂ ਲੰਘ ਰਹੀ ਹੈ। ਅਖਬਾਰ ਨੇ ਹੁਣ ਕੈਨੇਡਾ ਅਤੇ ਭਾਰਤ ਦੇ ਸਬੰਧਾਂ ਵਿੱਚ ਸੁਧਾਰ ਦੀ ਉਮੀਦ ਪ੍ਰਗਟਾਈ ਹੈ। ਇਸੇ ਉਮੀਦ ਨਾਲ ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।